ਪੰਜਾਬ 'ਚ ਪਾਵਰਕਾਮ ਦੀ ਇੰਜੀਨੀਅਰ ਐਸੋਸੀਏਸ਼ਨ ਦੇ ਵੱਲੋਂ ਮੁੱਖ ਮੰਤਰੀ ਨੂੰ ਲਿਖੀ ਗਈ ਚਿੱਠੀ ਤੋਂ ਬਾਅਦ ਇਹ ਮਾਮਲਾ ਹੋਰ ਭਖ ਗਿਆ। ਹੁਣ ਵਿਰੋਧੀ ਧਿਰ ਦੇ ਨੇਤਾ partap singh bajwa ਨੇ ਵੀ ਮੰਗ ਕੀਤੀ ਹੈ ਕਿ ਇਸ ਦੀ ਕੇਂਦਰੀ ਏਜੰਸੀ ਵੱਲੋਂ ਜਾਂਚ ਹੋਣੀ ਚਾਹੀਦੀ ਹੈ। ਪਾਰਟੀ ਫੰਡ ਦੇ ਨਾਮ ਦੇ ਉੱਤੇ ਇੱਕ ਘਪਲਾ ਦੱਸ ਦਿੱਤਾ ਉਹਨਾਂ ਨੇ ਕਿ ਘਪਲਾ ਹੋਇਆ ਜਿਹੜਾ, ਇਸ ਦੀ ਜਾਂਚ ਜਾਂ ਤਾਂ ਈਡੀ ਕਰੇ ਜਾਂ ਫਿਰ CBI ਕਰੇ। ਹਾਲਾਂਕਿ ਪੰਜਾਬ ਦੇ ਵਿੱਚ ਭਾਜਪਾ ਭਾਜਪਾ ਪਾਰਟੀ ਨੂੰ ਛੱਡ ਕੇ ਇਸ ਤੋਂ ਇਲਾਵਾ ਜਿੰਨੀਆਂ ਧਿਰਾਂ ਨੇ, ਉਹਨਾਂ ਨੇ ਹੁਣ ਤੱਕ ਕੇਂਦਰੀ ਏਜੰਸੀਆਂ ਦੀ ਵੀ ਜਿਹੜੀ ਦੁਰਵਰਤੋਂ ਹੋਣ ਦੀ ਗੱਲ ਆਖੀ ਹੈ। ਇੱਥੋਂ ਤੱਕ ਕਿ ਕਾਂਗਰਸ ਪਾਰਟੀ ਵੱਲੋਂ ਸਭ ਤੋਂ ਵੱਧ aam aadmi party ਦੇ ਉੱਤੇ ਸਵਾਲ ਵਿਜੀਲੈਂਸ ਦੇ ਉੱਤੇ ਚੁੱਕੇ ਗਏ ਇਹਨਾਂ ਏਜੰਸੀਆਂ ਤੇ। ਇਸੇ ਕਰਕੇ ਕੀ ਵਿਰੋਧੀ ਧਿਰ ਦੇ ਨੇਤਾ ਨੇ ਇਸ ਨੂੰ ਵਿਜੀਲੈਂਸ ਦੇ ਹਵਾਲੇ ਦੇਣ ਦੀ ਬਜਾਏ ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਦਰਅਸਲ ਇਸ ਤੋਂ ਪਹਿਲਾਂ ਵੀ ਅਸੀਂ ਇੱਕ ਵਾਰੀ ਤੁਹਾਡੇ ਨਾਲ ਵਿਸਥਾਰਪੂਰਵਕ ਇਹ ਮੁੱਦਾ ਸਾਂਝਾ ਕਰ ਚੁੱਕੇ ਹਾਂ। ਜਿਹੜੇ ਇਸ ਮੁੱਦੇ ਤੋਂ ਜਾਣੂ ਨਹੀਂ, ਉਹਨਾਂ ਨੂੰ ਦੱਸ ਦਈਏ ਕਿ PSEB ਜਿਹੜੀ ਇੰਜੀਨੀਅਰ ਐਸੋਸੀਏਸ਼ਨ ਹੈ, ਉਹਨਾਂ ਦੇ ਵੱਲੋਂ ਇੱਕ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਜਾਂਦੀ ਹੈ, ਜਿਸ ਵਿੱਚ ਦੱਸਿਆ ਗਿਆ ਕਿ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਇੱਕ ਸਾਡੇ ਇਮਾਨਦਾਰ ਇੰਜੀਨੀਅਰ ਤੋਂ ਪਾਰਟੀ ਫੰਡ ਦੇ ਨਾਮ ਦੇ ਉੱਤੇ ਕੁਝ ਲੀਡਰਾਂ ਨੇ ਪੈਸੇ ਮੰਗੇ ਨੇ ਕਿ ਪਾਰਟੀ ਫੰਡ ਜਮ੍ਹਾਂ ਕਰਾਉਣਾ ਹੈ। ਇਸੇ ਤਰ੍ਹਾਂ ਸਾਡੀ ਜਿਹੜੀ ਜਾਣਕਾਰੀ ਹੈ, ਅਸੀਂ ਜਿੱਥੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਜਾਣਕਾਰ ਜਿਹੜੇ ਭਰੋਸੇਯੋਗ ਸੂਤਰ ਨੇ, ਉਹ ਵੀ ਦੱਸਦੇ ਨੇ ਕਿ ਸਾਡੇ ਜਿਹੜੀਆਂ ਵੱਖੋ ਵੱਖਰੇ ਜ਼ੋਨ ਵੰਡੇ ਹੋਏ ਨੇ, ਖਾਸ ਕਰਕੇ ਨਾਰਥ ਜ਼ੋਨ ਦੇ ਵਿੱਚ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹ ਜਿਹੜੇ ਇਲਾਕੇ ਆਉਂਦੇ ਨੇ, ਇੱਥੇ ਵੀ ਇਸੇ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ, ਫੰਡ ਮੰਗਿਆ ਜਾ ਰਿਹਾ। ਔਰ ਬਾਰਡਰ ਦਾ ਜਿਹੜਾ ਜ਼ੋਨ ਹੈ, ਚਾਹੇ ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਫਿਰੋਜ਼ਪੁਰ, ਤਰਨਤਾਰਨ, ਇਹ ਪਾਸਾ ਵੀ, ਇੱਥੇ ਵੀ ਇਸ ਤਰ੍ਹਾਂ ਦੀਆਂ ਸਾਡੇ ਕੋਲ ਸ਼ਿਕਾਇਤਾਂ ਆ ਰਹੀਆਂ ਨੇ। ਪਰ ਹਾਲੇ ਤੱਕ ਉਸ ਚਿੱਠੀ ਦੇ ਵਿੱਚ ਕਿਹੜੇ ਲੀਡਰ ਨੇ ਫੰਡ ਮੰਗੇ, ਇਸ ਦਾ ਤਾਂ ਜ਼ਿਕਰ ਨਹੀਂ ਹੈ, ਪਰ ਇਸ ਦੀ ਜਾਂਚ ਪੜਤਾਲ ਕਰਵਾਉਣ ਦੇ ਲਈ ਆਖਿਆ ਗਿਆ, ਮੁੱਖ ਮੰਤਰੀ ਨੂੰ ਅਪੀਲ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ bhagwant mann ਕੋਲ ਛੇ ਤਰੀਕ ਨੂੰ, ਛੇ ਫਰਵਰੀ ਨੂੰ ਚਿੱਠੀ ਪੁੱਜ ਗਈ ਸੀ। ਉਸ ਤੋਂ ਬਾਅਦ ਹਾਲੇ ਤੱਕ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਇਸ ਉੱਤੇ ਵਿਚਾਰ ਵਟਾਂਦਰਾ ਹੋਇਆ ਕਿ ਨਹੀਂ ਹੋਇਆ, ਇਸ ਬਾਰੇ ਅਧਿਕਾਰਤ ਤੌਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹਾਲੇ ਨਹੀਂ ਦਿੱਤੀ ਗਈ ਕਿ ਹਾਂ, ਇਸ ਦੀ ਨਿਰਪੱਖਤਾ ਨਾਲ ਜਾਂਚ ਹੋਵੇਗੀ। ਇਸ ਮਾਮਲੇ ਦੇ ਉੱਤੇ ਅਸੀਂ ਵੀ ਜਿਹੜੇ ਮੰਤਰੀ ਨੇ, ਬਿਜਲੀ ਮੰਤਰੀ harbhajan singh eto, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕੀਤੀ ਸੀ ਕਿ ਆਖਰਕਾਰ ਉਹ ਇਸ ਮਸਲੇ ਨੂੰ ਲੈ ਕੇ ਕੀ ਸੋਚਦੇ ਨੇ, ਕਿਉਂਕਿ ਉਹਨਾਂ ਨੂੰ ਚਿੱਠੀ ਨਹੀਂ ਲਿਖੀ ਗਈ, ਸਿੱਧਾ ਚਿੱਠੀ ਮੁੱਖ ਮੰਤਰੀ bhagwant mann ਨੂੰ ਜਾਂਦੀ ਹੈ। ਕੀ ਪਾਵਰਕਾਮ ਦੇ ਇੰਜੀਨੀਅਰ ਐਸੋਸੀਏਸ਼ਨ ਨੇ ਮੰਤਰੀ ਦੇ ਉੱਤੇ ਭਰੋਸਾ ਨਹੀਂ ਕੀਤਾ ਕਿ ਮੰਤਰੀ ਨੂੰ ਚਿੱਠੀ ਲਿਖਾਂਗੇ, ਪਤਾ ਨਹੀਂ ਜਾਂਚ ਹੋਣੀ ਜਾਂ ਨਹੀਂ ਹੋਣੀ, ਇਸ ਕਰਕੇ ਕੀ ਇਹ ਮਾਮਲਾ ਇੰਨਾ ਵੱਡਾ ਹੈ ਕਿ ਮੁੱਖ ਮੰਤਰੀ ਦੇ ਧਿਆਨ ਵਿੱਚ ਲਿਆਉਣਾ ਲਾਜ਼ਮੀ ਸੀ ਤੇ ਉਹ ਲਿਆ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਇਸ ਦੇ ਉੱਤੇ ਮੁੱਖ ਮੰਤਰੀ bhagwant mann ਕਦਮ ਕੀ ਚੁੱਕਦੇ ਨੇ। ਪਰ ਵਿਰੋਧੀ ਧਿਰ ਦੇ ਆਗੂ partap singh bajwa ਨੇ ਪਾਰਟੀ ਫੰਡ ਘਪਲੇ ਦੀ ਜਾਂਚ ਐਨਫੋਰਸਮੈਂਟ ਡਾਇਰੈਕਟੋਰੇਟ ਜਾਂ ਕੇਂਦਰੀ ਜਾਂਚ ਬਿਊਰੋ ਯਾਨੀ ਕਿ CBI ਤੋਂ ਕਰਵਾਏ ਜਾਣ ਦੀ ਮੰਗ ਕਰ ਦਿੱਤੀ ਹੈ। ਉਹਨਾਂ ਪੰਜਾਬ ਸਰਕਾਰ ਤੇ ਪਾਵਰਕਾਮ ਦੇ ਅਧਿਕਾਰੀ ਤੋਂ ਜਿਹੜੇ ਨੇ ਜਬਰੀ ਪਾਰਟੀ ਫੰਡ ਵਸੂਲਣ ਲਈ ਆਪਣੇ ਪ੍ਰਭਾਵ ਦੀ ਦੁਰਵਰਤੋਂ ਕਰਨ ਦਾ ਦੋਸ਼ ਲਾਇਆ। ਉਹਨਾਂ ਕਿਹਾ ਕਿ ਅਖੌਤੀ ਕੱਟੜ ਇਮਾਨਦਾਰ ਪਾਰਟੀ ਨੇ ਹਾਲ ਹੀ ਵਿੱਚ ਹੋਈਆਂ ਦਿੱਲੀ ਵਿਧਾਨ ਸਭਾ ਚੋਣਾਂ ਲਈ ਫੰਡ ਇਕੱਠਾ ਕਰਨ ਲਈ ਪੰਜਾਬ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਹੈ। ਉਹਨਾਂ ਕਿਹਾ ਕਿ ਆਪਣੇ ਕੈਬਨਿਟ ਮੰਤਰੀਆਂ ਰਾਹੀਂ ਆਪ ਨੇ ਵੱਖ-ਵੱਖ ਵਿਭਾਗਾਂ ਦੇ ਸਰਕਾਰੀ ਅਧਿਕਾਰੀਆਂ ਨੂੰ ਜ਼ਬਰਦਸਤੀ ਪਾਰਟੀ ਫੰਡ ਇਕੱਠਾ ਕਰਨ ਦੀ ਧਮਕੀ ਦਿੱਤੀ ਹੈ। ਇਹ ਹੁਣ partap singh bajwa ਦੇ ਚੁੱਕੇ ਗਏ ਸਵਾਲ ਨੇ। ਇਸ ਦਾ ਜਵਾਬ ਮੁੱਖ ਮੰਤਰੀ bhagwant mann partap singh bajwa ਨੂੰ ਦੇਣਾ ਜ਼ਰੂਰੀ ਸਮਝਣਗੇ ਜਵਾਬ, ਜਾਂ ਫਿਰ ਜਿਹੜੀ ਚਿੱਠੀ ਆਈ ਹੈ ਉਸ ਦੇ ਆਧਾਰ ਦੇ ਉੱਤੇ ਜਾਂਚ ਕਰਵਾਉਣ ਦੇ ਹੁਕਮ ਦੇਣਗੇ, ਕਿਉਂਕਿ ਹੁਣ ਦੀ ਮੀਟਿੰਗ ਜਿਹੜੀ ਹਾਲ ਦੀ ਘੜੀ ਦੇ ਵਿੱਚ ਜਿਹੜੀ ਚਿੱਠੀ ਕੱਢੀ ਗਈ ਹੈ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਅਧਿਕਾਰੀਆਂ ਨੂੰ ਮੁੱਖ ਮੰਤਰੀ ਦੇ ਦਫ਼ਤਰ ਤੋਂ, ਉਹ ਇਹੀ ਕਿ ਭ੍ਰਿਸ਼ਟਾਚਾਰ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਹੈ। ਜਿਹੜੇ ਭ੍ਰਿਸ਼ਟਾਚਾਰ ਦੇ ਉੱਤੇ ਨੱਥ ਨਹੀਂ ਪਾਉਣਗੇ ਉਹਨਾਂ ਦੇ ਖਿਲਾਫ ਜਿਹੜੀ ਹੈ ਏ ਸੀ ਆਰ ਵੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਲਿਖੀ ਜਾਏਗੀ ਕਿ ਬਾਅਦ ਵਿੱਚ ਫਿਰ ਉਹਨਾਂ ਅਫਸਰਾਂ ਨੂੰ ਪਛਤਾਉਣਾ ਪੈ ਸਕਦਾ ਹੈ। ਔਰ ਵਿਧਾਇਕਾਂ ਦੀ ਫੀਡਬੈਕ ਦੇ ਉੱਤੇ ਤੇ ਆਮ ਜਨਤਾ ਦੀ ਫੀਡਬੈਕ ਦੇ ਉੱਤੇ ਹੀ ਉਹ ਰਿਪੋਰਟ ਜਿਹੜੀ ਹੈ ਤਿਆਰ ਹੋਣੀ ਹੈ ਕਿ ਕਿਹੜੇ ਅਫਸਰ ਨੇ ਇਮਾਨਦਾਰੀ ਨਾਲ ਕੰਮ ਕੀਤਾ ਕਿ ਨਹੀਂ ਕੀਤਾ। ਪਰ ਇਸ ਘਟਨਾਕ੍ਰਮ ਜਾਂ ਇਸ ਚਿੱਠੀ ਤੋਂ ਬਾਅਦ ਜਿਹੜੇ ਉੱਠੇ ਸਵਾਲ ਨੇ, ਉੱਥੇ ਤੇ ਖੁਦ ਚਾਹੇ ਉਹ ਵਿਧਾਇਕ ਹੋਣ ਜਾਂ ਮੰਤਰੀ ਹੋਣ, partap singh bajwa ਨੇ ਉਹਨਾਂ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਕਿ ਕਿਵੇਂ ਜਬਰੀ ਵਸੂਲੀ ਕੀਤੀ ਗਈ ਹੈ ਔਰ ਇਹ ਜਿਹੜਾ ਮਾਮਲਾ ਇਸ ਨੂੰ ਕੀ ਫਿਰੌਤੀ ਨਾਲ ਜੋੜ ਕੇ ਵੇਖਿਆ ਜਾਵੇ ਜਾਂ ਪਾਰਟੀ ਫੰਡ ਦੇ ਨਾਮ ਦੇ ਉੱਤੇ ਕੌਣ ਲੀਡਰ ਸੀ ਜਿਹੜਾ aam aadmi party ਦਾ ਚੋਟੀ ਦਾ ਜਿਹੜੀਆਂ ਆਪਣੀਆਂ ਜੇਬਾਂ ਭਰ ਰਿਹਾ ਸੀ। ਇਹ ਤੇ ਹਾਲੇ ਇੱਕ ਮਹਿਕਮੇ ਦੇ ਅੰਦਰ ਲਿਖੀ ਗਈ ਚਿੱਠੀ ਹੈ। ਉਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮਹਿਕਮਿਆਂ ਦੇ ਵਿੱਚ ਇਸੇ ਤਰ੍ਹਾਂ ਪਾਰਟੀ ਫੰਡ ਦੇ ਉੱਤੇ ਨਾਮ ਦੇ ਉੱਤੇ ਕਿਸੇ ਨੇ ਵਸੂਲੀ ਕੀਤੀ ਕਿ ਨਹੀਂ ਕੀਤੀ, ਇਹ ਸਾਰੇ ਸਵਾਲਾਂ ਦੇ ਜਵਾਬ ਤਾਂ ਨਿਰਪੱਖਤਾ ਦੇ ਨਾਲ ਹੋਈ ਜਾਂਚ ਪੜਤਾਲ ਤੋਂ ਹੀ ਮਿਲ ਸਕਦੇ ਨੇ। partap singh bajwa ਨੇ ਤਾਂ ਕੇਂਦਰੀ ਏਜੰਸੀਆਂ ਤੋਂ ਮੰਗ ਕੀਤੀ ਹੈ ਜਾਂਚ ਪੜਤਾਲ ਕਰਾਉਣ ਦੀ, ਪਰ ਇਸ ਦਾ ਵੀ ਹੱਕ ਜਾਂ ਤਾਂ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਸੋ ਮੋਟੋ ਲੈਂਦੀ ਹੈ ਜਾਂ ਫਿਰ ਹਾਈ ਕੋਰਟ ਤੱਕ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਪਹੁੰਚ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਵੀ ਜਾਂਚ ਪੜਤਾਲ ਕਰਨ ਦਾ ਹੁਕਮ ਦਿੱਤਾ ਜਾ ਸਕਦਾ ਹੈ, ਜਾਂ ਫਿਰ ਇਹ ਪੰਜਾਬ ਸਰਕਾਰ ਦੇ ਹੱਥ ਵਿੱਚ ਕਮਾਂਡ ਹੈ ਕਿ ਉਹਨਾਂ ਨੇ ਜਾਂਚ ਪੜਤਾਲ ਕਿਵੇਂ ਤੇ ਕਿਵੇਂ ਤੇ ਕਦੋਂ ਕਰਵਾਉਣੀ ਹੈ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਪਰ ਪੰਜਾਬ ਸਰਕਾਰ ਦੇ ਉੱਤੇ ਹੁਣ ਨਿਰਭਰ ਕਰਦੀਆਂ ਨੇ। ਪਰ ਜੇਕਰ ਇਸ ਮਾਮਲੇ ਦੇ ਵਿੱਚ aam aadmi party ਦੇ ਵੱਡੇ ਲੀਡਰ ਸ਼ਾਮਲ ਹੁੰਦੇ ਨੇ, ਜਿਵੇਂ ਕਿ ਇੰਜੀਨੀਅਰਾਂ ਨੇ ਵੱਲੋਂ ਚਿੱਠੀ ਲਿਖੀ ਗਈ ਹੈ, ਤਾਂ ਫਿਰ ਇਹ ਮਾਮਲਾ ਕਿਸੇ ਇੱਕ ਇੰਜੀਨੀਅਰ ਦਾ ਨਹੀਂ, ਹਾਲਾਂਕਿ ਬਹੁਤ ਸਾਰੇ ਅਜਿਹੇ ਲੋਕਾਂ ਤੋਂ ਜਿਹੜੇ ਕੰਮ ਕਰਨ ਵਾਲੇ ਅਧਿਕਾਰੀ ਨੇ, ਮੁਲਾਜ਼ਮ ਨੇ, ਅਫਸਰ ਨੇ, ਉਹਨਾਂ ਤੋਂ ਇਸ ਤਰ੍ਹਾਂ ਦੀ ਜਬਰੀ ਵਸੂਲੀ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ। ਹਾਲਾਂਕਿ ਚਿੱਠੀ ਦੇ ਵਿੱਚ ਇੱਕੋ ਅਧਿਕਾਰੀ, ਇੱਕੋ ਇੰਜੀਨੀਅਰ ਜਿਹੜੇ ਕਿ ਹੁਸ਼ਿਆਰਪੁਰ ਇਲਾਕੇ 'ਚ ਕੰਮ ਕਰਦੇ ਨੇ ਪਾਵਰਕੌਮ ਦੇ, ਉਹਨਾਂ ਦਾ ਹਵਾਲਾ ਦਿੱਤਾ ਗਿਆ ਕਿ ਉਹਨਾਂ ਤੋਂ ਇਸ ਤਰ੍ਹਾਂ ਦੀ ਜਬਰੀ ਵਸੂਲੀ ਹੋਈ ਹੈ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ bhagwant mann ਦੀ ਐਕਸ਼ਨ ਇਸ ਮਾਮਲੇ ਵਿੱਚ ਕੀ ਹੁੰਦਾ ਜਾਂ ਪ੍ਰਤੀਕਿਰਿਆ ਜ਼ੁਬਾਨੀ ਕੀ ਆਉਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਦਿੱਲੀ ਦੇ ਵਿੱਚ ਜਿਹੜੇ ਨਤੀਜੇ ਆਏ ਨੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਵੀ ਇਹ ਫਿਕਰਮੰਦੀ ਜ਼ਰੂਰ ਹੋਣ ਲੱਗੀ ਹੈ ਕਿ ਪੰਜਾਬ ਦੇ ਵਿੱਚ ਰਹਿੰਦੇ ਕਾਰਜਕਾਲ ਦੇ ਵਿੱਚ ਅਜਿਹੇ ਕਿਹੜੇ ਕੰਮ ਕਰੀਏ ਜਿਹੜੇ ਮੀਲ ਪੱਥਰ ਸਾਬਤ ਹੋ ਜਾਣ ਔਰ ਉਹਨਾਂ ਨੂੰ ਵੀਹ ਸੌ ਸਤਾਈ ਦੇ ਵਿੱਚ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਤੇ ਲੋਕ ਮੁੜ ਉਹਨਾਂ ਨੂੰ ਚੁਣ ਕੇ ਸਰਕਾਰ ਬਣਾ ਦੇਣ। ਇਸ ਦੇ ਲਈ ਬਹੁਤ ਸਾਰੇ ਅਜਿਹੇ ਕੰਮਾਂ ਦੀ ਹਾਲੇ ਲੋੜ ਹੈ ਔਰ ਜਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਜੇਕਰ ਇਹਨਾਂ ਦੀ ਵੀ ਨਿਰਪੱਖਤਾ ਨਾਲ ਜਾਂਚ ਪੜਤਾਲ ਹੁੰਦੀ ਹੈ ਔਰ ਜਬਰੀ ਵਸੂਲੀ ਕਰਨ ਵਾਲੇ aam aadmi party ਦੇ ਲੀਡਰ ਜੇਕਰ ਨਿਕਲਦੇ ਨੇ, ਚਾਹੇ ਉਹ ਵੱਡਾ ਲੀਡਰ ਹੈ ਚਾਹੇ ਛੋਟਾ ਲੀਡਰ ਹੈ, ਜੇਕਰ ਉਹਨਾਂ ਖਿਲਾਫ ਕਾਰਵਾਈ ਹੋ ਜਾਂਦੀ ਹੈ ਤੇ ਇਸ ਨੂੰ ਵੀ ਇੱਕ ਮਿਸਾਲੀ ਕਾਰਵਾਈ ਮੰਨਿਆ ਜਾ ਸਕਦਾ ਹੈ, ਜੇਕਰ ਮੁੱਖ ਮੰਤਰੀ bhagwant mann ਇਸ ਨੂੰ ਇਸ ਅੰਜਾਮ ਤੱਕ ਪਹੁੰਚਾ ਦਿੰਦੇ ਨੇ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਉਹਨਾਂ ਨੇ ਇਸ ਮਾਮਲੇ ਵਿੱਚ ਜਾਂਚ ਪੜਤਾਲ ਕਦੋਂ ਤੇ ਕਿਵੇਂ ਕਰਾਉਣੀ ਹੈ ਔਰ ਕਿਹੜੀ ਏਜੰਸੀ ਤੋਂ ਕਰਾਉਣੀ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।